ਸ਼ੰਭੂ ਬਾਰਡਰ ਤੇ ਮੌਜੂਦ ਹਾਂ ਔਰ ਸਵੇਰ ਦਾ ਸਮਾਂ ਔਰ ਕਿਸਾਨ ਅੱਜ ਸਵੇਰੇ ਹੀ ਆਪਣੀਆਂ ਤਿਆਰੀਆਂ ਕਰ ਚੁੱਕੇ ਨੇ ਕਿਉਂਕਿ ਕਿਹਾ ਹੈ ਕਿ ਦਿੱਲੀ ਕੂਚ ਕਰਨਾ ਹੈ ਤਾਂ ਤਸਵੀਰਾਂ ਤੁਹਾਨੂੰ ਸ਼ੰਭੂ ਬਾਰਡਰ ਦੀਆਂ ਦਿਖਾ ਰਹੇ ਹਾਂ ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਅੱਜ ਸਵੇਰੇ ਹੀ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ ਹਾਲਾਂਕਿ ਪ੍ਰੈਸ ਕਾਨਫਰੰਸ ਹੋਈ ਹੈ ਸਰਵਨ ਸਿੰਘ ਪੰਦੇਰ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਔਰ ਕਿਹਾ ਗਿਆ ਹੈ ਕਿ ਸ਼ਾਂਤਮਈ ਤਰੀਕੇ ਦੇ ਨਾਲ ਹੀ ਸਾਡਾ ਇਹ ਪ੍ਰੋਟੈਸਟ ਰਹੂਗਾ ਸਰਕਾਰ ਬੈਰੀਕੇਡਿੰਗ ਕਹਿੰਦੇ ਹਟਾ ਦੇਵੇ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਹੀ ਕੂਚ ਕਰਾਂਗੇ ਤਾ ਉਸ ਤੋਂ ਪਹਿਲਾਂ ਜੇ ਗੱਲ ਕਰੀਏ ਹਰਿਆਣਾ ਸਰਕਾਰ ਦੀ ਹਰਿਆਣਾ ਸਰਕਾਰ ਦੇ ਵੱਲੋਂ ਪੰਜਾਬ ਦੇ ਡੀਜੀਪੀ ਨੂੰ ਪੱਤਰ ਲਿਖਿਆ ਗਿਆ ਲੈਟਰ ਲਿਖੀ ਗਈ ਹੈ ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਕੋਈ ਵੀ ਵੱਡੀ ਮਸ਼ੀਨਾਂ ਯਾਨੀ ਕਿ ਜਿਸ ਦੇ ਵਿੱਚ ਪੋਕਲੈਨ ਹੋਵੇ ਜੀਸੀਬੀ ਹੋਵੇ ਉਹ ਕੋਈ ਵੀ ਮਸ਼ੀਨ ਕਹਿੰਦੇ ਸ਼ੰਭੂ ਬਾਰਡਰ ਵਾਲੇ ਪਾਸੇ ਨੂੰ ਨਾ ਆਉਣ ਦਿੱਤੀ ਜਾਵੇ ਇਸ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਔਰ ਇਹ ਵੀ ਕਿਹਾ ਕਿ ਸ਼ੰਭੂ ਬਾਰਡਰ ਦੇ ਉੱਤੇ ਇਕੱਠ ਨਾ ਹੋਵੇ ਇਸ ਦੇ ਮੱਦੇਨਜ਼ਰ ਵੀ ਇਹ ਪੱਤਰ ਇਹ ਚਿੱਠੀ ਜਿਹੜੀ ਆ ਉਹ डीजीपी पंजाब ਨੂੰ ਲਿਖੀ ਗਈ ਹੈ ਤਾਂ ਉਸੇ ਦੇ ਉੱਤੇ ਹੁਣ ਕੰਮ ਕਰਦਿਆਂ ਹੋਏ ਆਂ ਕਈ ਥਾਵਾਂ ਦੇ ਉੱਤੇ ਬੈਰੀਕੇਡਿੰਗ ਵੀ ਕਰ ਦਿੱਤੀ ਗਈ ਹੈ ਕਈ ਥਾਵਾਂ ਦੇ ਉੱਤੇ ਨਾਕੇਬੰਦੀ ਵੀ ਕਰ ਦਿੱਤੀ ਗਈ ਹੈ ਔਰ ਤਸਵੀਰ ਤੁਹਾਨੂੰ ਇਹ ਅਸੀਂ ਤੁਹਾਨੂੰ ਸ਼ੰਭੂ ਬਾਰਡਰ ਦੀ ਦਿਖਾ ਰਹੇ ਆਂ ਤਾਂ ਕਿਉਂਕਿ ਅਥਰੂ ਗੈਸ ਦੇ ਗੋਲੇ ਦਾਗੇ ਜਾਣੇ ਨੇ ਤਾਂ ਕਿਸਾਨਾਂ ਨੂੰ ਜੋ ਹੈ ਉਹ ਸਮਾਨ ਦਿੱਤਾ ਜਾ ਰਿਹਾ ਹੈ ਨਮਕ ਨੂਨ ਤੁਸੀਂ ਦੇਖ ਸਕਦੇ ਹੋ ਇੱਥੇ ਦਿੱਤਾ ਜਾ ਰਿਹਾ ਹੈ ਅੱਖਾਂ ਦੇ ਲਾਉਣ ਵਾਸਤੇ ਇਹ ਐਣਕਾ ਦਿੱਤੀਆਂ ਜਾ ਰਹੀਆਂ ਨੇ ਤਾਂ ਇਹ ਐਣਕਾ ਹਰ ਇੱਕ ਕਿਸਾਨ ਨੂੰ ਦਿੱਤੀ ਜਾ ਰਹੀ ਹੈ ਤਾਂ ਜੋ ਕਿਸੇ ਵੀ ਤਰੀਕੇ ਦਾ ਉਹਨਾਂ ਦੀ ਅੱਖਾਂ ਦੇ ਉੱਤੇ ਹੰਝੂ ਗੈਸ ਦਾ ਅਸਰ ਨਾ ਪਵੇ ਤਾਂ ਇਹ ਐਣਕਾ ਲਾ ਕੇ ਕਿਸਾਨ ਅੱਗੇ ਵਧਣਗੇ ਬਜ਼ੁਰਗ ਤੁਸੀਂ ਵੇਖੋਗੇ ਨਾਲ ਇੱਥੇ ਮੌਜੂਦ ਨੇ ਤਾਂ ਐਣਕਾ ਇਹਨਾਂ ਨੂੰ ਦਿੱਤੀਆਂ ਜਾ ਰੀਆਂ ਨੇ ਅਸ਼ੀਲਦਾ ਜਿਹੜੀਆਂ ਨੇ ਕਿਸਾਨਾਂ ਦੇ ਵੱਲੋਂ ਦਿੱਤੀਆਂ ਜਾ ਰੀਆਂ ਨੇ ਬਜ਼ੁਰਗੋ ਕੀ ਤਿਆਰੀ ਹੈ ਤੁਹਾਡੀ ਦਿੱਲੀ ਕੋਲ ਤਿਆਰੀ ਸਾਡੀ ਫੁੱਲ ਨਹੀਂ ਜਾਣਾ ਜਾਣਾ ਆ ਜੋ ਮਰਜੀ ਹੋ ਜੀ ਅਸਰੂ ਗੈਸ ਤੋਂ ਬਚਣ ਦੇ ਲਈ ਇਹ ਐਣਕਾ ਦਿੱਤੀ ਆ ਅਸਰੂ ਗੈਸ ਸਾਡੇ ਦੇ ਵੱਡਿਆਂ ਤੋਂ ਵੀ ਵੱਧਦੇ ਰਹਿਆ ਤੇ ਇਹ ਸਾਡੇ ਦੇ ਵਰਨੇ ਆ ਤੂੰ ਗਈ ਸਮਝਦਾ ਹੀ ਨਹੀਂ ਕੁਝ ਕੋਈ ਫਿਕਰ ਕੋਈ ਡਰ ਤਾਂ ਨਹੀਂ ਭਾਈ ਭੋਰਾ ਜੀ ਨਾ ਡਰਨੀ ਸਾਡਾ ਗੁਰੂ ਗੋਬਿੰਦ ਸਿੰਘ ਗੁਰੂ ਪਤਾ ਕਿੱਡਾ ਆ ਕੋਈ ਡਰ ਨਹੀਂ ਸਾਨੂੰ ਭੋਰਾ ਉਹ ਦੂਜੇ ਪਾਸੇ ਤੁਸੀਂ ਦੇਖੋਗੇ ਜਿਹੜੀ ਮੋਡੀਫਾਈਡ ਪੋਕਲੇਨ ਹੈ ਉਹ ਵੀ ਇੱਥੇ ਮੌਜੂਦ ਹੈ ਮੋਡੀਫਾਈਡ ਪੋਕਲੇਨ ਜਿਹੜੀ ਆ ਉਹ ਰਾਤ ਹੀ ਇੱਥੇ ਪਹੁੰਚ ਗਈ ਸੀ ਤਾਂ ਦੋ ਮੋਡੀਫਾਈਡ ਪੋਕਲੇਨ ਜਿਹੜੀਆਂ ਨੇ ਉਹ ਲੈ ਕੇ ਆਏ ਨੇ ਕਿਸਾਨ ਦੋ ਮੋਡੀਫਾਈਡ ਪੋਕਲੇਨ ਲੈ ਕੇ ਆਏ ਨੇ ਇੱਕ ਮੋਡੀਫਾਈਡ ਜੀਸੀਬੀ ਹੈ ਔਰ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਨੇ ਤਾਂ ਜਿਹੜੇ ਬਾਈ ਉਹਨਾਂ ਨੇ ਇਹ ਪੋਕਲਨ ਚਲਾਉਣੀ ਆ ਉਹ ਵੀ ਇੱਥੇ ਮੌਜੂਦ ਨੇ ਤਾਂ ਉਹਨਾਂ ਦੇ ਵੱਲੋਂ ਵੀ ਇਸ ਵੇਲੇ ਤਿਆਰੀਆਂ ਕੀਤੀਆਂ ਜਾ ਰਹੀਆਂ ਮਸ਼ੀਨ ਕਹਿੰਦੇ ਅਸੀਂ ਹਾਲਾਕਿ ਪੂਰੀ ਟੈਸਟ ਕਰਕੇ ਆਏ ਆ ਪੂਰੀ ਚੈੱਕ ਕਰਕੇ ਆਏ ਆ ਮਾਸਕ ਉਹਨਾਂ ਨੇ ਪਾਏ ਹੋਏ ਨੇ ਆ ਦੇਖੋ ਤੁਸੀਂ ਉਹਨਾਂ ਦੇ ਵੱਲੋਂ ਜੋ ਆਕਸੀਜਨ ਮਾਸਕ ਹੁੰਦਾ ਜਿਹੜਾ ਹੰਝੂ ਗੈਸ ਦੇ ਗੋਲਿਆਂ ਨੂੰ ਨਾ ਇੱਥੇ ਕੋਈ ਅਸਰ ਪਾਣ ਦਵੇ ਤਾਂ ਉਹਨਾਂ ਦੇ ਵੱਲੋਂ ਵੀ ਪਾਇਆ ਹੋਇਆ ਬਾਈ ਕੀ ਲੱਗਦਾ ਤਿਆਰੀ ਕਿੰਨੀ ਹੈ ਤਿਆਰੀ ਬਹੁਤ ਹੈ ਜਬਰਦਸਤ ਮੁਕਾਬਲਾ ਸਬਰ ਨਾਲ ਹੀ ਕਰਨਾ ਹੈ ਹਾਂ ਸਾਸਿ ਨੇ ਮਸ਼ੀਨਾਂ ਇਹ ਐ ਲੈ ਆਂਦੀਆਂ ਨੇ ਕਿਉਂਕਿ ਸਰਕਾਰ ਨੇ ਆਪਦਾ ਇੰਤਜ਼ਾਮ ਬਹੁਤ ਜ਼ਿਆਦਾ ਕੀਤਾ ਹੋਇਆ ਹੈ ਕਿਉਂਕਿ ਉਹ ਹੱਥਾਂ ਨਾਲ ਤਾਂ ਐਵੇਂ ਸਬਰ ਨਾਲ ਪਰਾ ਹੋਣੀ ਨਹੀਂ ਇਹ ਮਸ਼ੀਨਾਂ ਉਹਨੂੰ ਸਾਈਡ ਤੇ ਕਰ ਦੇਣਗੇ ਅਸੀਂ ਅੱਗੇ ਲੰਘ ਜਾਾਂਗੇ ਅਸੀਂ ਨੇ ਕੋਈ ਅਸੀਂ ਨੇ ਕੋਈ ਉਹ ਨਹੀਂ ਕਰਨਾ ਅਸੀਂ ਕੋਈ ਹੁੱਲੜਬਾਜੀ ਨਹੀਂ ਕਰਨੀ ਇੱਥੇ ਆਗੂ ਜਿਵੇਂ ਕਹਿਣਗੇ ਅਸੀਂ ਉਵੇਂ ਚੱਲਣਾ ਕਹਿੰਦਾ ਮਤਲਬ ਹੈ ਕਿ ਸ਼ਾਂਤਮਈ ਤਰੀਕੇ ਨਾਲ ਹਾਲਾਂਕਿ ਤੁਸੀਂ ਨਾਮ ਵੀ ਤਾਂ ਸ਼ਾਂਤੀ ਰੱਖਿਆ ਹੋਇਆ ਕਹਿੰਦੇ ਹਾਂ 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 ਇਹਦਾ ਨਾਮ ਵੀ ਸ਼ਾਂਤੀ ਹੈ ਇਹਨੂੰ ਸ਼ਾਂਤਮਈ ਤਰੀਕੇ ਅੱਗੇ ਲੈ ਕੇ ਜਾਣਾ ਹੈ ਇਸ ਤਰੀਕੇ ਅੱਗੇ ਲੈ ਕੇ ਜਾਓਗੇ ਆਰਾਮ ਨਾਲ ਪਾਸੇ ਕਰ ਦੋਗੇ ਫਿਰ ਕਿਸਾਨਾਂ ਨੂੰ ਕਹਦੋਂਗੇ ਲੰਘ ਜਾ ਹਾਂ ਹਾਂ ਕੋਈ ਅਸੀਂ ਐਵੇਂ ਕੋਈ ਹੁੱਲੜਵਾਜੀ ਨਹੀਂ ਕਰਨੀ ਤੇ ਕੋਈ ਐ ਨਹੀਂ ਕਰਨਾ ਕਿਉਂਕਿ ਇੱਥੇ ਸਰਕਾਰ ਕੋਲੇ ਸਾਰਾ ਸਾਧਨ ਹੈ ਅਸੀਂ ਇੱਕ ਨਿਹੱਥੇ ਆਇਆ ਅਸੀਂ ਇੱਕ ਖਾਲੀ ਹੱਥ ਆਵਦਾ ਹੱਕ ਲੈਣ ਆਇਆ ਅਸੀਂ ਕੋਈ ਇੱਥੇ ਉਹਨਾਂ ਨਾਲ ਜ਼ਬਰਦਸਤੀ ਜੇ ਲੜਨ ਨਹੀਂ ਆਏ ਉਹਨਾਂ ਕੋਲੇ ਸਾਰਾ ਸਾਧਨ ਹੈ ਗਿਆ ਕੀ ਸ਼ਾਂਤਮਈ ਤਰੀਕੇ ਨਾਲ ਜਾਣਾ ਹੈ ਨਾਮ ਵੀ ਹਾਲਾਕੀ ਪੋਕ ਲੈਂਦਾ ਇਹਨਾਂ ਨੇ ਸ਼ਾਂਤੀ ਰੱਖਿਆ ਤਾਂ ਸ਼ਾਂਤੀ ਦੇ ਉੱਤੇ ਕਹਿੰਦੇ ਆ ਰਾਮ ਨਾਲ ਸ਼ਾਂਤਮਈ ਤਰੀਕੇ ਨਾਲ ਬੈਠ ਕੇ ਜਾਵਾਂਗੇ ਤਾਂ ਇੱਥੋਂ ਦੀ ਬੈਰੀਕੇਟਿੰਗ ਹਟਾ ਦੇਵਾਂਗੇ ਔਰ ਫਿਰ ਅੱਗੇ ਕੂਚ ਕਰਾਂਗੇ ਤਾਂ ਇਹ ਤਸਵੀਰ ਤੁਸੀਂ ਵੇਖੋਗੇ ਇਹ ਪਹਿਲੇ ਰੱਖੋ ਇਹਨਾਂ ਨੂੰ ਸ਼ੰਭੂ ਬਾਰਡਰ ਦੀ ਹੈ ਜਿੱਥੇ ਸਵੇਰ ਤੋਂ ਹੀ ਕਿਸਾਨ ਬਜ਼ੁਰਗ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਜਿਹੜੇ ਨੇ ਜਿਹੜੇ ਟਰਾਲੀਆਂ ਦੇ ਵਿੱਚ ਸੀ ਰਾਤ ਕੱਟੀ ਜਿਨ੍ਹਾਂ ਨੇ ਉਹ ਵੀ ਇੱਥੇ ਪਹਿਲਾਂ ਪਹੁੰਚ ਚੁੱਕੇ ਨੇ ਔਰ ਹੁਣ ਪੂਰੇ ਦੂਰੋਂ ਜੋ ਨੇ ਉਹ ਕਿਸਾਨ ਇੱਥੇ ਪਹੁੰਚਦਾ ਸ਼ੁਰੂ ਹੋ ਚੁੱਕੇ ਨੇ ਤਾਂ ਇਸੇ ਰਸਤੇ ਤੋਂ ਆਹ ਰਸਤੇ ਤੋਂ ਕਿਸਾਨਾਂ ਨੇ ਜੋ ਆ ਉਹ ਅੱਗੇ ਜਾਣਾ ਹੈ ਆਹ ਰਸਤੇ ਤੋਂ ਕਿਸਾਨਾਂ ਨੇ ਅੱਗੇ ਵਧਣਾ ਹੈ ਔਰ ਇਸੇ ਰਸਤੇ ਤੋਂ ਜੋ ਬੈਰੀਕੇਡਿੰਗ ਜਿਹੜੀ ਆ ਉਹ ਕਹਿੰਦੇ ਪਿੱਛੇ ਕਰਾਂਗੇ ਔਰ ਉਸ ਤੋਂ ਬਾਅਦ ਫਿਰ ਅੱਗੇ ਦਿੱਲੀ ਵੱਲ ਨੂੰ ਕੂਚ ਕਰਾਂਗੇ ਤਾਂ ਦਿੱਲੀ ਵੱਲ ਨੂੰ ਕੂਚ ਕਰਨ ਤੋਂ ਪਹਿਲਾਂ ਸਰਕਾਰ ਜ਼ਰੂਰ ਅ ਰੈਸਟ੍ਰਿਕਸ਼ਨਸ ਲਗਾਈਆਂ ਉਹਨਾਂ ਨੇ ਸਰਕਾਰ ਨੇ ਹਰਿਆਣਾ ਦੀ ਸਰਕਾਰ ਨੇ ਗਾਈਡਲਾਈਨਸ ਜਾਰੀ ਕੀਤੀਆਂ ਨੇ ਬੱਚਿਆਂ ਨੂੰ ਔਰਤਾਂ ਨੂੰ ਦੂਰ ਰਹਿਣ ਦੇ ਲਈ ਕਿਹਾ ਹੈ ਕਿਹਾ ਹੈ ਕਿ ਕੋਈ ਔਰਤਾਂ ਬੱਚੇ ਇਸ ਧਰਨੇ ਦੇ ਵਿੱਚ ਨਾ ਪਹੁੰਚਣ ਔਰ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਕੋਈ ਵੱਡੀਆਂ ਮਸ਼ੀਨਾਂ ਜੀਸੀਬੀਆਂ ਇੱਥੇ ਨਾ ਪਹੁੰਚਣ ਤੋ ਉਸ ਨੂੰ ਲੈ ਕੇ ਜੋ ਹੈ ਉਹ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਦੂਸਰੇ ਪਾਸੇ ਤੁਸੀਂ ਵੇਖੋਗੇ ਬਜ਼ੁਰਗ ਅਜੇ ਮੁਰਲੇ ਪਾਸੇ ਨੇ ਅੱਜ ਇਹਨਾਂ ਦੇ ਵੱਲੋਂ ਜੋ ਡਿਊਟੀਆਂ ਇਹਨਾਂ ਦੀ ਜਥੇਬੰਦੀਆਂ ਨੇ ਲਾਈਆਂ ਹੋਈਆਂ ਨੇ ਕਿ ਇੰਤਜ਼ਾਰ ਕਰਨ ਨੂੰ ਕਿਹਾ ਹੈ 11 ਵਜੇ ਦਾ ਟਾਈਮ ਦਿੱਤਾ ਕਿਉਂਕਿ ਸਮਾਂ 8:30 ਹੋਇਆ ਨੇ ਜੇ ਟਾਈਮ ਦੀ ਗੱਲ ਕਰੀਏ ਤਾਂ 8:30 ਦਾ ਟਾਈਮ ਹੋਇਆ ਹੋਇਆ ਤਾਂ 8:30 ਤੋਂ ਪਹਿਲਾਂ ਦੀ ਇਹ ਤਸਵੀਰ ਜਿਹੜੀ ਤੁਸੀਂ ਦੇਖ ਰਹੇ ਹੋ ਤਾਂ ਅਜੇ ਤੁਹਾਡੀ ਡਿਊਟੀ ਇਹੀ ਲਾਈ ਹੈ ਕਿ ਅਜੇ ਇੰਤਜ਼ਾਰ ਕਰਨਾ ਕਿਸੇ ਨੂੰ ਅੱਗੇ ਨਹੀਂ ਜਾਣ ਦੇਣਾ ਵੇਖੋ ਜੀ ਸਾਡਾ ਟਾਈਮ 10 ਵਜੇ ਦਾ ਵਾ ਅਸੀਂ ਤਾਂ ਬਲਟੀਆਂ ਅੱਗੇ ਢੱਕੇ ਵੀ ਸਾਡੇ ਨੌਜਵਾਨ ਜਿਹੜੇ ਬੜੇ ਜੋਸ਼ ਦੇ ਵਿੱਚ ਵਾ ਵੀ ਸ਼ਾਂਤਮਈ ਨਾਲ ਅਸੀਂ ਜਾਣਾ ਵਾ ਹਾ ਅੱਗੇ ਇਹਨਾਂ ਦੀ ਕੀ ਰਾਜਨੀਤੀ ਹੈ ਕੀ ਕਰਨਾ ਚਾਹੁੰਦੇ ਹੈ ਕਿ ਉਹ ਦੇਸ਼ ਦੇ ਵਾਸੀਆਂ ਦੇਸ਼ ਦੇ ਨਾਗਰਿਕ ਵਾਂ ਇਹਨਾਂ ਲੋਕਾਂ ਨੇ ਮੋਦੀ ਜੀ ਨੂੰ ਗੱਦੀ ਤੇ ਬਿਠਾਇਆ ਵਾ ਸਾਡੇ ਨਾਲ ਜੋ ਵਰਤੀਰਾ ਕਰ ਰਿਹਾ ਸ਼ਾਇਦ ਪਾਕਿਸਤਾਨ ਵਾਲੇ ਵੀ ਇਦਾਂ ਨਹੀਂ ਕਰਦੇ ਜੋ ਬਾਰਡਰ ਬਣਾ ਕੇ ਬੈਠ ਗਿਆ ਵਾ ਵੇਖੋ ਦਿੱਲੀ ਸਾਡੀ ਆ ਇਹਨਾਂ ਲੋਕਾਂ ਦੀ ਦਿੱਲੀ ਆ ਇਹ ਜਾ ਕੇ ਉੱਥੇ ਆਪਣਾ ਰਾਈਟ ਵਾ ਇਹਨਾਂ ਦਾ ਪ੍ਰੋਜੈਕਟ ਕਰਨਾ ਆਪਣੇ ਹੱਕਾਂ ਵਾਸਤੇ ਪਤਾ ਨਹੀਂ ਕੀ ਸੋਚਵਾ ਜਾਂ ਕਿਹੜੀ ਉਹਦੇ ਰਾਜਨੀਤੀ ਬਣਾਈ ਹੋਈ ਵੀ ਇਹਨਾਂ ਨੂੰ ਅੱਗੇ ਨਹੀਂ ਵਧ ਦਿੰਦੇ ਨਾ ਇੱਕ ਵਾਰ ਅੱਗੇ ਦੀ ਤਸਵੀਰ ਵੀ ਤੁਹਾਨੂੰ ਦਿਖਾਉਂਦੇ ਹਾਂ ਕਿਉਂਕਿ ਧੁੰਦ ਹੈ ਸਵੇਰ ਦਾ ਵੇਲਾ ਧੁੰਦ ਬਹੁਤ ਜ਼ਿਆਦਾ ਹੋਈ ਹੋਈ ਹੈ ਤਾਂ ਇਹੀ ਇੰਤਜ਼ਾਰ ਕੀਤਾ ਜਾ ਰਿਹਾ ਕਿ ਧੁੰਦ ਘਟੇਗੀ ਤਾਂ ਕਿਸਾਨ ਅੱਗੇ ਨੂੰ ਵਧਣਗੇ ਕਿਉਂਕਿ ਉਧਰਲੇ ਪਾਸੋਂ ਅਜੇ ਕੁਝ ਵੀ ਨਜ਼ਰ ਨਹੀਂ ਆ ਰਿਹਾ ਉਧਰਲੇ ਪਾਸੇ ਜੇ ਤੁਸੀਂ ਵੇਖੋਗੇ ਹਾਲਾਂਕਿ ਆਮੂਮਨ ਦਿਨਾਂ ਦੇ ਵਿੱਚ ਤਾਂ ਇਹ ਇੱਥੋਂ ਦੀ ਖੜ ਕੇ ਜੋ ਸ਼ੰਭੂ ਦਾ ਬਾਰਡਰ ਹੈ ਉਹ ਨਜ਼ਰ ਆ ਜਾਂਦਾ ਹੈ ਪਰ ਅੱਜ ਸ਼ੰਭੂ ਦਾ ਬਾਰਡਰ ਉੱਥੋਂ ਨਜ਼ਰ ਨਹੀਂ ਆ ਰਿਹਾ ਤਾਂ ਇਸ ਕਰਕੇ ਦੂਰੀ ਜੋ ਹੈ ਉਹ ਕਿਸਾਨਾਂ ਨੇ ਅਜੇ ਬਣਾ ਕੇ ਰੱਖੀ ਹੋਈ ਹੈ ਤਾਂ ਕਿ ਉਧਰਲੇ ਪਾਸੋਂ ਕੋਈ ਅਥਰੂ ਗੈਸ ਦਾ ਗੋਲਾ ਨਾ ਜਾਵੇ ਉਧਰਲੇ ਪਾਸੋਂ ਕੋਈ ਨੁਕਸਾਨ ਨਾ ਹੋ ਜਾਵੇ ਤਾਂ ਇਧਰਲੇ ਪਾਸੇ ਵੇਖੋਗੇ ਕਿਸਾਨ ਇਥੋਂ ਦੀ ਤੁਸੀਂ ਦਾ ਅੰਦਾਜ਼ਾ ਲਗਾ ਸਕਦੇ ਹੋ ਜਸ਼ਨ ਨੂੰ ਮੈਂ ਕਹਾਂਗਾ ਤਸਵੀਰ ਦਿਖਾਓ ਇਧਰਲੇ ਪਾਸੋਂ ਅੰਦਾਜ਼ਾ ਲਗਾਉਂਗੇ ਤੁਸੀਂ ਕਿ ਜੋ ਪਹਿਲਾਂ ਇਕੱਠ ਪਹਿਲਾਂ ਮੂਰਲੀ ਇਕ ਤਾਰਾਂ ਦੇ ਵਿੱਚ ਹੁੰਦਾ ਸੀ ਉਹ ਹੁਣ ਥੋੜਾ ਪਿੱਛੇ ਇਹਨਾਂ ਨੇ ਡਿਸਟੈਂਸ ਕਰਕੇ ਖੜਾਇਆ ਗਿਆ ਤਾਂ ਖਾਸ ਤੌਰ ਦੇ ਉੱਤੇ ਇਹ ਅਪੀਲ ਅਜੇ ਕਿਸਾਨਾਂ ਨੂੰ ਕੀਤੀ ਜਾ ਰਹੀ ਹੈ ਕਿ ਅਜੇ ਜੋ ਵਲੰਟੀਅਰ ਮੌਜੂਦ ਨੇ ਉਹਨਾਂ ਦੀ ਗੱਲ ਸੁਣੀ ਜਾਵੇ ਉਹਨਾਂ ਨੂੰ ਸੁਣ ਕੇ ਹੀ ਅੱਗੇ ਦਾ ਜੋ ਫੈਸਲਾ ਹੈ ਲੁੱਟਾ ਜਾਵੇ ਤਾਂ 10 ਵਜੇ ਦਾ ਟਾਈਮ ਦਿੱਤਾ ਹੋਇਆ 10 ਵਜੇ ਨੂੰ ਅੱਗੇ ਨੂੰ ਕੋਚ ਕਰਨਾ ਤਾਂ ਪਿਛਲੀ ਵਾਰ ਜ਼ਰੂਰ ਬਹੁਤ ਸਾਰੇ ਕਿਸਾਨ ਜਿਹੜੇ ਸੀ ਉਹਨਾਂ ਨੂੰ ਸਾਹ ਲੈਣ ਚ ਦਿੱਕਤ ਹੋਈ ਸੀ ਸੋਰੇ ਆਪਣੇ ਆਪਣੀ ਡਿਵਾਈਸ ਲੈ ਕੇ ਆਏ ਹੋ ਨੇ ਭਾਈ ਕਿਵੇਂ ਕਿਹੇ ਕੰਮ ਕਰੂਗਾ ਔਰ ਅੱਖਾਂ ਦੇ ਉੱਤੇ ਤਾਂ ਹੰਝੂ ਗੈਸ ਤੋਂ ਬਚਣ ਲਈ ਤੁਸੀਂ ਆਪਣਾ ਕੰਮ ਕਰ ਲਿਆ ਇਹ ਸਾਹ ਲਾਈਨ 'ਚ ਜਿਹੜੀ ਦਿੱਕਤ ਆਉਂਦੀ ਹੈ ਹੰਝੂ ਗੈਸ ਤੋਂ ਉਸ ਤੋਂ ਬਚਾਉਗਾ ਹਾਂਜੀ ਇਹ ਨਾ ਜਿਵੇਂ ਪਿਛਲੇ 13 ਤਰੀਕ ਨੂੰ ਸੀ ਸਾਹ ਲਾਈਨ ਦੇ ਵਿੱਚ ਬਹੁਤ ਦਿੱਕਤ ਆ ਰਹੀ ਸੀ ਕਿਉਂਕਿ ਆਗੂਆਂ ਨੇ ਅੱਗੇ ਲੱਗਣਾ ਪਹਿਲ ਦੇ ਆਧਾਰ ਦੇ ਉੱਤੇ ਮਗਰ ਜੂਸ ਚੱਲੇਗਾ ਤੇ ਉਸੇ ਤਰੀਕੇ ਨਾਲ ਇਹਨੂੰ ਸਾਹ ਤੋਂ ਬਚਾਉਣ ਵਾਸਤੇ ਜੋ ਅਸੀਂ ਤੇ ਅਤ ਜੋੜ ਕੇ ਮਿਹਨਤ ਕਰਕੇ ਵੀ ਸਾਨੂੰ ਰਸਤਾ ਦੇ ਦਿਓ ਅਸੀਂ ਦਿੱਲੀ ਨੂੰ ਕੂਚ ਕਰ ਸਕੀਏ ਤਾਂ ਉਹਨਾਂ ਨੇ ਅਥਰੂਗਾਸ ਦੇ ਗੋਲੇ ਸੁੱਟਨੇ ਆ ਉਹਨੂੰ ਉਸ ਤੋਂ ਬਚਾਉਣ ਵਾਸਤੇ ਅਸੀਂ ਆਦੇ ਸਾਹ ਦੀ ਸੁਰੱਖਿਆ ਕਰਨ ਵਾਸਤੇ ਸਰੀਰ ਦੀ ਤੇ ਇਹ ਤਾਂ ਪੈਨੇ ਨੌਜਵਾਨ ਪਹੁੰਚ ਰਹੇ ਨੇ ਉਹਨਾਂ ਨੂੰ ਕੀ ਸਨੇਹਾ ਦੇਣਾ ਚਾਹੋਂਗੇ ਕਿ ਕੁਝ ਸਮਾਨ ਆਪਣੇ ਨਾਲ ਉਹ ਲੈ ਕੇ ਆਉਣ ਅਸੀਂ ਤਾਂ ਸਾਰਿਆਂ ਨੂੰ ਇਹੋ ਸਨੇਹਾ ਦੇਣੇ ਚਾਹੁੰਦੇ ਆ ਵੀ ਵੱਧ ਤੋਂ ਵੱਧ ਸਾਨੂੰ ਤਾਂ ਇੱਥੇ ਪਾਣੀ ਦੀ ਤੇ ਬੋਰੀਆਂ ਦੀ ਜਿਆਦਾ ਜ਼ਰੂਰਤ ਆ ਕਿਉਂਕਿ ਜੋ ਪਾਣੀ ਆ ਗੱਲੀਆਂ ਕਰਕੇ ਬੋਰੀਆਂ ਅਥਰੂਗਾਸ ਦੇ ਗੋਲਿਆਂ ਨੂੰ ਦਬਾ ਸਕਦੇ ਆ ਇੱਕ ਜਿਹੜਾ ਇਸ ਪਰ ਜਿਹੜੇ ਆ ਕੰਨਾਂ ਵਾਸਤੇ ਕਿਉਂਕਿ ਉਹ ਧੂਣੀ ਛੜ ਸਕਦੇ ਆ ਉਹਦੇ ਵਾਸਤੇ ਆਪਦਾ ਪ੍ਰਬੰਧ ਕਰਕੇ ਜਰੂਰ ਪਹੁੰਚਣ ਪਰ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਇਹ ਮੋਰਚਾ ਫਤਿਹ ਕਰੀਏ ਸ਼ਾਂਤਮਈ ਤਰੀਕੇ ਨਾਲ ਮੋਰਚਾ ਫਤਿਹ ਕਰੀ ਅੱਜ ਇਹੀ ਕਾਲ ਸਾਰੇ ਲੀਡਰਾਂ ਦੀ ਹੈ ਸਾਰੇ ਆਗੂਆਂ ਦੀ ਹੈ ਸਾਰੇ ਨੌਜਵਾਨਾਂ ਦੀ ਹੈ ਹਰ ਕੋਈ ਇਹੀ ਕਹਿ ਰਿਹਾ ਕਿ ਸ਼ਾਂਤਮਈ ਤਰੀਕੇ ਦੇ ਨਾਲ ਹੀ ਜੋ ਹੈ ਮੋਰਚਾ ਫਤਿਹ ਕਰਨਾ ਤਾਂ ਇੱਧਰ ਦੇਖੋਗੇ ਮੋਡੀਫਾਈਡ ਪੋਕਲੈਂਡ ਦੇ ਮੁਰੇ ਇੱਥੇ ਕਿਸਾਨ ਡਟੇ ਹੋਏ ਨੇ ਕਿਸਾਨਾਂ ਦੇ ਵੱਲੋਂ ਇਹੀ ਗੱਲ ਕਹੀ ਜਾ ਰਹੀ ਹੈ ਕਿ ਸ਼ਾਂਤਮਈ ਤਰੀਕੇ ਨਾਲ ਰਹਿਣਾ ਹੈ ਸ਼ਾਂਤਮਈ ਤਰੀਕੇ ਨਾਲ ਚੱਲਾਂਗੇ ਜੀ ਜੋ ਸਾਡੇ ਆਗੂਆਂ ਦਾ ਹੁਕਮ ਹੋਊਗਾ ਸ਼ਾਂਤਮਈ ਤਰੀਕੇ ਨਾਲ ਚੱਲਾਂਗੇ ਹਾਂਜੀ ਹਾਂਜੀ ਕੋਈ ਹਲੜਬਾਜੀ ਨਹੀਂ ਕਰਾਂਗੇ ਬਿਲਕੁਲ ਸ਼ਾਂਤ ਤਰੀਕੇ ਨਾਲ ਅੱਗੇ ਵਧਾਂਗੇ ਜੀ ਹਾਂਜੀ ਸ਼ਾਂਤਮਈ ਤਰੀਕੇ ਨਾਲ ਚੱਲਾਂਗੇ ਔਰ ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨ ਜੋ ਨੇ ਉਹ ਇੱਥੇ ਖੜੇ ਹੋਏ ਨੇ ਜਿੰਦਾਬਾਦ ਜਿੰਦਾਬਾਦ ਅੱਧੀ ਮਾਮਾ ਮਾਰ ਗਿਆ ਮਾਰ ਗਿਆ ਅੱਧੀ ਮਾਮਾ ਤਾਂ ਇਹ ਤਸਵੀਰ ਜਿਹੜੀ ਹੈ ਉਹ ਇਸ ਲਈ ਸ਼ੰਭੂ ਬਾਰਡਰ ਦੀ ਹੈ ਵੱਡੀ ਗਿਣਤੀ ਦੇ ਵਿੱਚ ਕਿਸਾਨ ਬਜ਼ੁਰਗ ਇੱਥੇ ਡਟੇ ਹੋਏ ਨੇ ਸੁਰੇ ਹੀ ਇਹਨਾਂ ਦੇ ਵੱਲੋਂ ਇੱਥੇ ਆ ਕੇ ਇਹ ਤਿਆਰੀਆਂ ਕਰ ਲਿੱਤੀਆਂ ਨੇ ਔਰ ਕਹਿ ਰਹੇ ਨੇ ਕਿ ਸ਼ਾਂਤ ਮਹਿ ਤਰੀਕੇ ਦੇ ਨਾਲ ਸ਼ਾਂਤ ਮਹਿ ਤਰੀਕੇ ਦੇ ਨਾਲ ਜਾਬਤੇ ਦੇ ਵਿੱਚ ਰਹਿ ਕੇ ਇਹ ਅੰਦੋਲਨ ਨੂੰ ਵਿੱਢਿਆ ਜਾਣਾ ਹੈ ਇਹ ਅੰਦੋਲਨ ਦੇ ਨਾਲ ਅਸੀਂ ਅੱਗੇ ਦਿੱਲੀ ਵੱਲ ਨੂੰ ਕੂਚ ਕਰਾਂਗੇ ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਪ੍ਰੋ ਪੰਜਾਬ ਟੀਵੀ ਦੇ ਉੱਤੇ ਖਾਸ ਤੌਰ ਦੇ ਉੱਤੇ ਇਹ ਤਸਵੀਰ ਜਿਹੜੀ ਹੈ ਉਹ ਦਿਨ ਪਰ ਦਿਖਾਉਂਦੇ ਰਵਾਂਗੇ ਕੁਝ ਕਿਸਾਨਾਂ ਆਗੂ ਸਾਡੇ ਨਾਲ ਮੌਜੂਦ ਨੇ ਸਨੇਹਾ ਕੀ ਹੈ ਕਿਸਾਨਾਂ ਨੂੰ ਕੀ ਸਨੇਹਾ ਹੈ ਨੌਜਵਾਨਾਂ ਨੂੰ ਕੀ ਸਨੇਹਾ ਹੈ ਨੌਜਵਾਨਾਂ ਨੂੰ ਤੇ ਕਿਸਾਨਾਂ ਨੂੰ ਇਹ ਸਨੇਹਾ ਹੈ ਉਈ ਦਿੱਲੀ ਜਾਣਾ ਆਪਣੀ ਮਜਬੂਰੀ ਆ ਜिद ਨਹੀਂ ਜਿਸ ਪ੍ਰਕਾਰ ਸਾਡਾ ਪ੍ਰਧਾਨ ਮੰਤਰੀ ਹੁਣੇ ਘੋਸ਼ਣਾ ਕਰਦੇ ਅਸੀਂ ਹੁਣੇ ਜਿਚਾਰਾ ਛੱਡ ਕੇ ਤੇ ਘਰੋਂ ਜਾਵੜਾਂਗੇ ਪਰ ਦਿੱਲੀ ਕਿਉਂ ਜਾਣਾ ਮਜਬੂਰੀ ਹੈ ਕਿ ਅੰਨੇ ਘੱਟ ਸਮੇਂ ਦੇ ਵਿੱਚ ਹੁਣ ਘੋਸ਼ਣਾ ਹੋਊਗੀ ਕੋਈ ਅਨਾਉਂਸਮੈਂਟ ਉਧਰਲੇ ਪਾਸੋਂ ਹੋਊਗੀ ਹੋ ਸਕਦੀ ਹੈ ਜੀ ਪ੍ਰਧਾਨ ਮੰਤਰੀ ਜੀ ਕਦੀ ਉਪਸ਼ ਕਰ ਸਕਦੇ ਆ ਕਿਉਂਕਿ ਉਹਨਾਂ ਨੇ ਪਿਛਲੀ ਵਾਰੀ ਵੀ ਜਦੋਂ ਤਿੰਨ ਕਾਲੇ ਕਾਨੂੰਨ ਰੱਦ ਕੀਤੇ ਰਾਤ ਨੂੰ ਨਿਰੰਦਰ ਸਿੰਘ ਤੋਂ ਮੱਟੀਵੀ ਤੇ ਕਹਿ ਰਿਹਾ ਵੀ ਕਾਨੂੰਨ ਵਾਪਸ ਨਹੀਂ ਹੋਗੇ ਉਹ ਸਵੇਰ ਉੱਠਦੇ ਸਾਰੇ ਪ੍ਰਧਾਨ ਮੰਤਰੀ ਨੇ ਕਿਹਾ ਕਾਨੂੰਨ ਵਾਪਸ ਕੁਝ ਵੀ ਕਰ ਸਕਦੇ ਪ੍ਰਧਾਨ ਮੰਤਰੀ ਜੀ ਵੀ ਲੰਬਾ ਚੋੜੀ ਗੱਲ ਨਹੀਂ ਕੀਤੀ 2 ਲੱਖ ਕਰੋੜ ਦਾ ਬਜਟ ਚਾਹੀਦਾ ਸਾਰਾ ਲੰਬੀ ਚੋੜੀ ਗੱਲ ਨਹੀਂ ਪਰ ਹਾਂ ਦਿੱਲੀ ਕਿਉਂ ਜਾਣਾ ਮਜਬੂਰੀ ਹੈ ਕਿਉਂਕਿ ਦਿੱਲੀ ਜਿਹੜੀ ਹੈ ਦੇਸ਼ ਦੀ ਰਾਜਧਾਨੀ ਹੈ ਅਸੀਂ ਜਿਹੜੇ ਵਾਰ-ਵਾਰ ਇਹ ਕਿਹਾ ਜਾ ਰਿਹਾ ਹੈਗਾ ਉਹ ਇਹ ਕੇਵਲ ਪੰਜਾਬ ਹਰਿਆਣਾ ਦਾ ਜਾਂ ਰਾਜਸਥਾਨ ਦਾ ਚੰਦ ਬੰਦਿਆਂ ਦਾ ਅ ਦਿੱਲੀ ਜਾਵਾਂਗੇ ਤੇ ਪੂਰੇ ਦੇਸ਼ ਤੋਂ ਕਿਸਾਨ ਆਉਣਗੇ ਟ੍ਰੇਨਾਂ ਆਉਣਗੀਆਂ ਉੱਥੇ ਕਨੈਕਟੀਵਿਟੀ ਹੈਗੀ ਹੈ ਇਸ ਤਰ੍ਹਾਂ ਪੂਰੇ ਦੇਸ਼ ਦੇ ਕਿਸਾਨ ਐਸ ਅੰਦੋਲਨ 'ਚ ਸ਼ਿਰਕਤ ਪਾਉਣਾ ਚਾਹੁੰਦੇ ਆ ਐਸ ਕਰਕੇ ਦਿੱਲੀ ਜਾਣਾ ਜ਼ਰੂਰੀ ਹੈ ਦਿੱਲੀ ਜਾਣਾ ਕਿਉਂ ਜ਼ਰੂਰੀ ਹੈ ਉਹਦੇ ਵਾਸਤੇ ਕਿਸਾਨ ਆਗੂ ਆਪਣੀ ਗੱਲ ਦੱਸ ਰਹੇ ਨੇ ਤਰਕ ਦੱਸ ਰਹੇ ਨੇ ਕਿ ਦਿੱਲੀ ਇਸ ਕਰਕੇ ਜਾਣਾ ਜ਼ਰੂਰੀ ਹੈ ਕਿਉਂਕਿ ਉੱਥੇ ਕਹਿੰਦੇ ਦੇਸ਼ ਦੀ ਸਾਡੀ ਰਾਜਧਾਨੀ ਹੈ ਉੱਥੇ ਕਨੈਕਟੀਵਿਟੀ ਜ਼ਿਆਦਾ ਹੈ ਟ੍ਰੇਨਾਂ ਉੱਥੇ ਵੱਧ ਆਉਂਦੀਆਂ ਨੇ ਤਾਂ ਇਸ ਕਰਕੇ ਅਸੀਂ ਦਿੱਲੀ ਕੂਚ ਕਰਨਾ ਚਾਹੁੰਦੇ ਆ ਨਾ ਦੇਖੋ ਸਾਹਮਣੇ ਅੱਖਾਂ ਦੇ ਉੱਤੇ ਆਏ ਗੀਅਰ ਪਾ ਲਏ ਨੇ ਔਰ ਕੰਨਾਂ ਦੇ ਵਿੱਚ ਵੀ 이어ਬੈਡਸ ਖਾਸ ਤੌਰ ਦੇ ਉੱਤੇ ਪਾਏ ਗਏ ਨੇ ਲੂਨ ਹੱਥਾਂ ਦੇ ਵਿੱਚ ਹੈ ਪਾਣੀ ਦੀ ਬੋਤਲਾਂ ਜੋ ਜੋ ਸਮਾਨ ਹੈ ਨਾ ਉਹ ਲੱਗਦਾ ਹੈ ਕਿ ਸਾਡੇ ਵਾਸਤੇ ਜ਼ਰੂਰਤਮੰਦ ਹੈ ਉਹ ਸਾਰਾ ਸਮਾਨ ਲੈ ਕੇ ਅੱਜ ਇੱਥੇ ਕਿਸਾਨ ਪਹੁੰਚੇ ਹੋਏ ਨੇ ਦੇਖੋ ਬਜ਼ੁਰਗ ਬਾਪੂ ਤੱਕ ਜਿਹੜੇ ਨੇ ਬਜ਼ੁਰਗ ਬਾਪੂ ਜਿਹੜੇ ਨੇ ਉਹ ਇੱਥੇ ਖਾਸ ਤੌਰ ਦੇ ਉੱਤੇ ਪਹੁੰਚੇ ਹੋਏ ਨੇ ਵਲੰਟੀਅਰ ਜਿਹੜੇ ਨੇ ਉਹ ਮੂਰਲੀ ਗਿਤਾਰਾਂ ਦੇ ਵਿੱਚ ਨੇ ਜੋਸ਼ ਤੇ ਹੋਸ਼ ਦੇ ਅੱਜ ਕੰਮ ਲੈਣਾ ਹੋ ਚੁੱਕੇ ਨੇ ਹਾਲਾਂਕਿ ਪ੍ਰੈਸ ਕਾਨਫਰੰਸ ਹੋਈ ਹੈ ਸਰਵਨ ਸਿੰਘ ਪੰਧੇਰ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਔਰ ਕਿਹਾ ਗਿਆ ਹੈ ਕਿ ਸ਼ਾਂਤਮਈ ਤਰੀਕੇ ਦੇ ਨਾਲ ਹੀ ਸਾਡਾ ਇਹ ਪ੍ਰੋਟੈਸਟ ਰਹੂਗਾ ਸਰਕਾਰ ਬੈਰੀਕੇਡਿੰਗ ਕਹਿੰਦੇ ਹਟਾ ਦਵੇ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਹੀ ਕੂਚ ਕਰਾਂਗੇ ਤਾਂ ਉਸ ਤੋਂ ਪਹਿਲਾਂ ਜੇ ਗੱਲ ਕਰੀਏ ਹਰਿਆਣਾ ਸਰਕਾਰ ਦੀ ਹਰਿਆਣਾ ਸਰਕਾਰ ਦੇ ਵੱਲੋਂ ਪੰਜਾਬ ਦੇ ਡੀਜੀਪੀ ਨੂੰ ਪੱਤਰ ਲਿਖਿਆ ਗਿਆ ਲੈਟਰ ਲਿਖੀ ਗਈ ਹੈ ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਕੋਈ ਵੀ ਵੱਡੀ ਮਸ਼ੀਨਾਂ ਯਾਨੀ ਕਿ ਜਿਸ ਦੇ ਵਿੱਚ ਪੋਕਲੇਨ ਹੋਵੇ ਜੀਸੀਬੀ ਹੋਵੇ ਉਹ ਕੋਈ ਵੀ ਮਸ਼ੀਨ ਕਹਿੰਦੇ ਸ਼ੰਭੂ ਬਾਰਡਰ ਵਾਲੇ ਪਾਸੇ ਨੂੰ ਨਾ ਆਉਣ ਦਿੱਤੀ ਜਾਵੇ ਇਸ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਔਰ ਇਹ ਵੀ ਕਿਹਾ ਕਿ ਸ਼ੰਭੂ ਬਾਰਡਰ ਦੇ ਉੱਤੇ ਇਕੱਠ ਨਾ ਹੋਵੇ ਇਸ ਦੇ ਮੱਦੇਨਜ਼ਰ ਵੀ ਇਹ ਪੱਤਰ ਇਹ ਚਿੱਠੀ ਜਿਹੜੀ ਆ ਉਹ ਡੀਜੀਪੀ ਪੰਜਾਬ ਨੂੰ ਲਿਖੀ ਗਈ ਹੈ ਤਾਂ ਉਸੇ ਦੇ ਉੱਤੇ ਹੁਣ ਕੰਮ ਕਰਦਿਆਂ ਹੋਏ ਆਂ ਕਈ ਥਾਵਾਂ ਦੇ ਉੱਤੇ ਬੈਰੀਕੇਡਿੰਗ ਵੀ ਕਰ ਦਿੱਤੀ ਗਈ ਹੈ ਕਈ ਥਾਵਾਂ ਦੇ ਉੱਤੇ ਨਾਕੇਬੰਦੀ ਵੀ ਕਰ ਦਿੱਤੀ ਗਈ ਹੈ ਔਰ ਤਸਵੀਰ ਤੁਹਾਨੂੰ ਇਹ ਅਸੀਂ ਤੁਹਾਨੂੰ ਸ਼ੰਭੂ ਬਾਰਡਰ ਦੀ ਦਿਖਾ ਰਹੇ ਹਾਂ ਤਾਂ ਕਿਉਂਕਿ ਅਥਰੂ ਗੈਸ ਦੇ ਗੋਲੇ ਦਾਗੇ ਜਾਣੇ ਨੇ ਤਾਂ ਕਿਸਾਨਾਂ ਨੂੰ ਜੋ ਹੈ ਉਹ ਸਮਾਨ ਦਿੱਤਾ ਜਾ ਰਿਹਾ ਹੈ ਨਮਕ ਨੂਨ ਤੁਸੀਂ ਦੇਖ ਸਕਦੇ ਹੋ ਇੱਥੇ ਦਿੱਤਾ ਜਾ ਰਿਹਾ ਹੈ ਅੱਖਾਂ ਤੇ ਲਾਉਣ ਵਾਸਤੇ ਇਹ ਐਣਕਾ ਦਿੱਤੀਆਂ ਜਾ ਰਹੀਆਂ ਨੇ ਤਾਂ ਇਹ ਐਣਕਾ ਹਰ ਇੱਕ ਕਿਸਾਨ ਨੂੰ ਦਿੱਤੀ ਜਾ ਰਹੀ ਹੈ ਤਾਂ ਜੋ ਕਿਸੇ ਵੀ ਤਰੀਕੇ ਦਾ ਉਹਨਾਂ ਦੀ ਅੱਖਾਂ ਦੇ ਉੱਤੇ ਹੰਝੂ ਗੈਸ ਦਾ ਅਸਰ ਨਾ ਪਵੇ ਤਾਂ ਇਹ ਇਹ ਐਣਕਾ ਲਾ ਕੇ ਕਿਸਾਨ ਅੱਗੇ ਵਧਣਗੇ ਬਜ਼ੁਰਗ ਤੁਸੀਂ ਵੇਖੋਗੇ ਨਾਲ ਇੱਥੇ ਮੌਜੂਦ ਨੇ ਤਾਂ ਐਨਕਾ ਇਹਨਾਂ ਨੂੰ ਦਿੱਤੀਆਂ ਜਾ ਰੀਆਂ ਨੇ ਅਸ਼ੀਲ ਦਾ ਜਿਹੜੀਆਂ ਨੇ ਕਿਸਾਨਾਂ ਦੇ ਵੱਲੋਂ ਦਿੱਤੀਆਂ ਜਾ ਰੀਆਂ ਨੇ ਬਜ਼ੁਰਗੋ ਕੀ ਤਿਆਰੀ ਹੈ ਤੁਹਾਡੀ ਦਿੱਲੀ ਕੋਲ ਤਿਆਰੀ ਸਾਡੀ ਫੁੱਲ ਆਹੀ ਜਾਣਾ ਜਾਣਾ ਹਾਂ ਜੋ ਮਰਜੀ ਹੋ ਜੀ ਅਸਰੂ ਗੈਸ ਤੋਂ ਬਚਣ ਦੇ ਲਈ ਆ ਐਨਕਾ ਦਿੱਤੀਆਂ ਨੇ ਅਸਰੂ ਗਾਇ ਸਾਡੇ ਦੇ ਵੱਡਿਆਂ ਤੋਂ ਵੀ ਵੱਧਦੇ ਰਹਿਆ ਤੇ ਇਹ ਸਾਡੇ ਦੇ ਵਰਨੇ ਆ ਅਸਰੂ ਗੈਸ ਨੂੰ ਤਾਂ ਅਸੀਂ ਜਾਣਦੇ ਹੀ ਨਹੀਂ ਕੁਝ ਕੋਈ ਫਿਕਰ ਕੋਈ ਡਰ ਤਾਂ ਨਹੀਂ ਭਾਈ ਭੂਰਾ ਜੀ ਨਾ ਡਰਨੀ ਸਾਡਾ ਗੁਰੂ ਗੋਬਿੰਦ ਸਿੰਘ ਗੁਰੂ ਪਾਤਸ਼ਾਹ ਕਿੱਡਾ ਆ ਕੋਈ ਡਰ ਨਹੀਂ ਸਾਨੂੰ ਭੂਰਾ ਜੀ ਦੂਜੇ ਪਾਸੇ ਤੁਸੀਂ ਦੇਖੋਗੇ ਜਿਹੜੀ ਮੋਡੀਫਾਈਡ ਪੋਕਲੇਨ ਹੈ ਉਹ ਵੀ ਇੱਥੇ ਮੌਜੂਦ ਹੈ ਮੋਡੀਫਾਈਡ ਪੋਕਲੇਨ ਜਿਹੜੀ ਹੈ ਉਹ ਰਾਤ ਹੀ ਇੱਥੇ ਪਹੁੰਚ ਗਈ ਸੀ ਤਾਂ ਦੋ ਮੋਡੀਫਾਈਡ ਪੋਕਲੇਨ ਜੜੀਆਂ ਨੇ ਉਹ ਲੈ ਕੇ ਆਏ ਨੇ ਕਿਸਾਨ ਦੋ ਮੋਡੀਫਾਈਡ ਪੋਕਲੇਨ ਲੈ ਕੇ ਆਏ ਨੇ ਇੱਕ ਮੋਡੀਫਾਈਡ ਜੀਸੀਬੀ ਹੈ ਔਰ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਨੇ ਤਾਂ ਜਿਹੜੇ ਬਾਈ ਹੋਣਾ ਨੇ ਇਹ ਪੋਕਲੇਨ ਚਲਾਉਣੀ ਹੈ ਉਹ ਵੀ ਇੱਥੇ ਮੌਜੂਦ ਨੇ ਤਾਂ ਉਹਨਾਂ ਦੇ ਵੱਲੋਂ ਵੀ ਇਸ ਵੇਲੇ ਤਿਆਰੀਆਂ ਕੀਤੀਆਂ ਜਾ ਰਹੀਆਂ ਮਸ਼ੀਨ ਕਹਿੰਦੇ ਅਸੀਂ ਹਾਲਾਕਿ ਪੂਰੀ ਟੈਸਟ ਕਰਕੇ ਆਏ ਆ ਪੂਰੀ ਚੈੱਕ ਕਰਕੇ ਆਏ ਆ ਮਾਸਕ ਉਹਨਾਂ ਨੇ ਪਾਏ ਹੋਏ ਨੇ ਆ ਦੇਖੋ ਤੁਸੀਂ ਉਹਨਾਂ ਦੇ ਵੱਲੋਂ ਜੋ ਆਕਸੀਜਨ ਮਾਸਕ ਹੁੰਦਾ ਜਿਹੜਾ ਹੰਝੂ ਗੈਸ ਦੇ ਗੋਲਿਆਂ ਨੂੰ ਨਾ ਇੱਥੇ ਕੋਈ ਅਸਰ ਪਾਣ ਦਵੇ ਤਾਂ ਉਹਨਾਂ ਦੇ ਵੱਲੋਂ ਵੀ ਪਾਇਆ ਹੋਇਆ ਬਾਈ ਕੀ ਲੱਗਦਾ ਤਿਆਰੀ ਕਿੰਨੀ ਕ ਹੈ ਤਿਆਰੀ ਬਹੁਤ ਹੈ ਜਬਰਦਸਤ ਮੁਕਾਬਲਾ ਸਬਰ ਨਾਲ ਹੀ ਕਰਨਾ ਹੈ ਹਾਂ ਅਸਾਸੀ ਨੇ ਮਸ਼ੀਨਾਂ ਇਹ ਐ ਲੈ ਆਂਦੀਆਂ ਨੇ ਕਿਉਂਕਿ ਸਰਕਾਰ ਨੇ ਆਪਦਾ ਇੰਤਜ਼ਾਮ ਬਹੁਤ